सपनों की बातों की मिसरी कानों में घोल रहा है।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਅਜੇ ਕੁਮਾਰ ਕਰਾਰਾ ਹੈ। ਮੈਂ Chief General Manager Punjab Telecom Circle ਹਾਂ। ਮੈਂ ਪੰਜਾਬ ਔਰ ਪੰਚਕੂਲਾ ਔਰ ਚੰਡੀਗੜ੍ਹ UT, ਇਸ ਏਰੀਆ ਦੇ ਜਿੰਨੇ ਵੀ ਮੋਬਾਈਲ ਔਰ ਲੈਂਡਲਾਈਨ ਉਪਭੋਗਤਾ ਹੈ, ਉਹਨਾਂ ਨੂੰ ਕੈਟਰ ਕਰਦਾ ਹਾਂ ਪੰਜਾਬ ਸਰਕਲ ਦੇ ਥਰੂ। ਮੈਂ ਤੁਹਾਨੂੰ ਸਾਰਿਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਤਾਂ ਦੇਸ਼ ਵਾਸੀਆਂ ਨੂੰ 78ਵੇਂ ਸੁਤੰਤਰਤਾ ਦਿਵਸ ਦੀ ਹਾਰਦਿਕ ਵਧਾਈ ਦੇਣਾ।
लहरा दो, लहरा दो, सरकशी का परचम लहरा दो, गर्दिश में फिर अपनी सरज़मीं का परचम लहरा दो।
We fight till end.